ਛੱਡ ਪਰੇ ਭਗਵੰਤ ਮਾਨ ਨੂੰ ਛੱਡ ਚਰਨਜੀਤ ਸਿੰਘ ਚੰਨੀ ਨੂੰ ਛੱਡ ਕੈਪਟਨ ਮਰਿੰਦਰ ਸਿੰਘ ਨੂੰ ਅੱਜ ਹੁਣ ਤੂੰ ਫੇਰ ਕਹੀ ਆਨਾ ਕਿ ਬਾਬਲ ਕੈਪਟਨ ਆਏ ਆ ਬਾਬਲਾ ਨੇ ਐ ਕੀਤਾ ਬਾਬਲਾ ਨੇ ਉਹ ਕੀਤਾ ਜਿਹੜੇ ਵਿਕਰਮਜੀਤ ਮਜੀਠੀਆ ਨੂੰ ਤੂੰ ਸ਼ੂਬ ਸ਼ੂਬ ਕਰਦਾ ਸੀ ਉਹਨੂੰ ਤੂੰ ਜਾ ਕੇ ਜਫੀਆਂ ਪਾਈਆਂ ਆ ਇਹ ਕੀ ਮਤਲਬ ਸਟੈਂਡ ਵੀ ਹੋਏ ਨਾ ਫਿਰ ਬੰਦੇ ਦੇ ਤਾਂ ਹੀ ਤਾਂ ਕਹਿਣਾ ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਨਵਜੋਤ ਸਿੰਘ ਸਿੱਧੂ ਤੇਰਾ ਕੋਈ ਸਟੈਂਡ ਨਹੀਂਗਾ ਆਪਦਾ ਸਟੈਂਡ ਬਣਵਾ ਪਹਿਲਾਂ ਫਿਰ ਪਤਾ ਲੱਗੂਗਾ ਨਵਜੋਤ ਸਿੰਘ ਸਿੱਧੂ ਹੁਣ ਜਵਾਬ ਦੇ ਕੇ ਜਾਈਂ ਤੇਰੇ ਮੈਂ ਬਿਆਨ ਭਾषण ਸੁਣਦਾ ਆ ਰਿਆਂ ਆ ਪਤਾ ਨਹੀਂ ਕਿਹੜਾ ਰੀਚਾਰਜ ਆ ਖੌਰੇ ਕੋਈ ਤੇਰਾ ਕੋਈ ਸੱਲ ਸੁੱਲ ਘਟਦੇ ਆ ਇਹਨਾਂ ਦਿਨਾਂ ਦੇ ਵਿੱਚ ਆ ਕੇ ਸਾਲ ਦੇ ਵਿੱਚ ਕੋਈ ਮਹੀਨਾ ਕਿ ਸੱਲ ਤੇਰੇ ਪੂਰੇ ਰਹਿੰਦੇ ਆ ਉਹਨਾਂ ਸੱਲਾਂ ਦੇ ਵਿੱਚ ਆ ਕੇ ਬੋਲਦਾ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ ਨੰਗਾ ਕਰੇ ਨੰਗਾ ਇਹ ਸਵਾਲ ਆਇ ਛਣ ਕੇ ਤੇਰੇ ਭਾਸ਼ਨ ਅੱਜ ਲਗਭਗ 15 20 ਦਿਨ ਹੋ ਗਏ ਕਦੇ ਭਗਵਾਨਤਮਨ ਤੇ ਕਦੇ ਤੇਰੇ ਕਾਂਗਰਸ ਤੇ ਬਿਆਨ ਕਦੇ ਕਿਸੇ ਤੇ ਬਿਆਨ ਹੁਣ ਜਵਾਬ ਦੇ ਕੇ ਜਾਈ ਲੋਕਾਂ ਦਾ ਇਕੱਠ ਕਰ ਲੈਣਾ ਇਕੱਠ ਕੋਈ ਇਹ ਨਹੀਂ ਹੁੰਦਾ ਵੀ ਨਵਜੋਤ ਸਿੰਘ ਸਿੱਧੂ ਨੇ ਇਕੱਠ ਰੱਖਿਆ ਤੇ ਸਾਰਾ ਪੰਜਾਬ ਭੱਜ ਕੇ ਜਾਊਗਾ ਇਹੋ ਜੀ ਕੋਈ ਗੱਲ ਨਹੀਂ ਕੀ ਅਸਲ ਦੇ ਵਿੱਚ ਜਦੋਂ ਕੱਠ ਰੱਖਿਆ ਜਾਂਦਾ ਪਿੰਡਾਂ ਦੇ ਵਿੱਚ ਤੇਰੇ ਲੀਡਰ ਹੁੰਦੇ ਆ ਔਰ ਜਿਹੜੇ ਲੀਡਰ ਹਰ ਇੱਕ ਵਿਅਕਤੀ ਦੇ ਹੁੰਦੇ ਆ ਜਿਹੜਾ ਪਾਰਟੀ ਬਾਜੀ ਦਾ ਹੁੰਦਾ ਜਿਹੜੇ ਪਿੰਡਾਂ ਦੇ ਲੀਡਰ ਆ ਉਹਨਾਂ ਦੀਆਂ ਡਿਊਟੀਆਂ ਲੱਗਦੀਆਂ ਕਿ ਆ ਤੇਰੇ ਕੋਲ ਦੋ ਬੱਸਾਂ ਭੇਜਣੀਆਂ ਆ ਆ ਦੋ ਬੱਸਾਂ ਤੁੰਨ ਕੇ ਆਉਣੀਆਂ ਚਾਹੀਦੀਆਂ ਜਿਵੇਂ ਮਰਜ਼ੀ ਆਉਣ ਇਤਿਹਾਸ ਗਵਾ ਕਿਸੇ ਵੀ ਪਾਰਟੀ ਦੀ ਰੈਲੀ ਹੋਈ ਆ ਤੇ ਉਹ ਜਿਹੜੀਆਂ ਬੱਸਾਂ ਉਹ ਪਾਰਟੀ ਵਾਲੇ ਭੇਜਦੇ ਆ ਨਾ ਕਿ ਕੋਈ ਪਿੰਡ ਵਾਲੇ ਆਪ ਇਕੱਠੇ ਹੋ ਕੇ ਗਏ ਆ ਜੇਕਰ ਪਿੰਡਾਂ ਵਾਲੇ ਆਪ ਇਕੱਠੇ ਹੋ ਕੇ ਜਾਣ ਤਾਂ ਆਪਦੇ ਕੋਲੋਂ ਜਾਣ ਕਿਸੇ ਦੀਆਂ ਬੱਸਾਂ ਨਾ ਆਉਣ ਹੁਣ ਮੈਂ ਜਵਾਬ ਇਹ ਦੇਣ ਲੱਗਿਆ ਕਿ ਐਮਐਲਏ ਤੂੰ ਰਿਆਂ ਬਿਜਲੀ ਮੰਤਰੀ ਤੈਨੂੰ ਬਣਾਇਆ ਜਿਹੜਾ ਕਹਲਾ ਭਾਜਪਾ ਦੇ ਵਿੱਚ ਤੂੰ ਰਿਆਂ ਸਾਰੀਆਂ ਪਾਰਟੀਆਂ ਬਦਲਤੀਆਂ ਜੇਕਰ ਨਹੀਂ ਗਿਆ ਤਾਂ ਕੱਲਾ ਝਾੜੂ ਦੇ ਵਿੱਚ ਨਹੀਂ ਗਿਆ ਜਦੋਂ ਝਾੜੂ ਆਉਣ ਵਾਲਾ ਸੀ ਉਦੋਂ ਝਾੜੂ ਤੇ ਵੀ ਚੁੱਪ ਚਾਪ ਰਿਆਂ ਬਾਅਦ ਦੇ ਵਿੱਚ ਬੋਲਣ ਲੱਗਿਆ ਹੁਣ ਤੇ ਲੋਕਾਂ ਨੂੰ ਕੀ ਕਹਿ ਰਿਆ ਸਾਡੇ ਤੇ ਕਰਜ਼ਾ ਚੜ ਗਿਆ ਕੌਣ ਇਹਨਾਂ ਦਾ ਭਾਉ ਆ ਕੇ ਲਾਊਗਾ ਕੌਣ ਲਾਊਗਾ ਕਰਜ਼ਾ ਹਜ਼ਾਰ ਹਜ਼ਾਰ ਰੁਪਿਆ ਕਿਹਾ ਸੀ ਇਹਨਾਂ ਨੇ ਕਿੱਥੇ ਹੈ ਹਜ਼ਾਰ ਰੁਪਿਆ ਆਇਆ ਕਿਸੇ ਦੇ ਖਾਤੇ ਨਹੀਂ ਆਉਣਾ ਫੇਰਾ ਨਾ ਆਪਣੰਗ ਬਾਪ ਨੰਗ ਤੀਜੇ ਨੰਗ ਨਾਨਕੇ ਨੰਗਾ ਕਰੇ ਨੰਗਾ ਸਵਾਲਿਆ ਏ ਛਾਣ ਕੇ ਅੱਛਾ ਪੰਜਾਬ ਵਾਲੇ ਨੰਗ ਸੀ ਤੇ ਨੰਗਾ ਕਰੇ ਨੰਗਾ ਆ ਗਏ ਲਿਆਏ ਸਵਾਲ ਛਾਣ ਕੇ ਇਹ ਨੰਗ ਕਿਉਂ ਹੋਏ ਆ ਕਰਜ਼ੇ ਕਿਉਂ ਚੜਿਆ ਮੈਨੂੰ ਸਮਝ ਨਹੀਂ ਆਉਂਦੀ ਇੱਕ ਪਾਸੇ ਪੰਜਾਬ ਨੂੰ ਬਚਾਉਣ ਦੀ ਗੱਲ ਕਰੀ ਜਾਂਦਾ ਦੂਜੇ ਪਾਸੇ ਲੋਕਾਂ ਨੂੰ 1000 ਰੁਪਏ ਵਾਲਾ ਤੂੰ ਮੁੱਦਾ ਯਾਦ ਕਰਾਈ ਜਾਂਦਾ ਜੇਕਰ ਇੱਕ ਕਰੋੜ ਔਰਤ ਨੂੰ ਵੀ ਉਹ 1000 ਰੁਪਿਆ ਦੇਣ 1000 ਕਰੋੜ ਰੁਪਿਆ ਮਹੀਨੇ ਦਾ ਬਣਦਾ ਤੇ ਬਾਹਰੋਂ ਪੰਜੀ 60 60 ਹਜ਼ਾਰ ਕਰੋੜ ਰੁਪਿਆ ਪੰਜਾ ਸਾਲਾਂ ਦਾ ਬਣੂਗਾ ਕਿ ਉਹ ਭਰੂਗਾ ਕੌਣ ਨਵਜੋਤ ਸਿੰਘ ਸਿੱਧੂ ਜਾਂ ਕੇਸਰੀਵਾਲ ਜਾਂ ਭਗਵੰਤ ਮਾਨ ਕੋਈ ਨਹੀਂ ਭਰਦਾ ਉਹ ਪੜਨਾ ਪੈਣਾ ਪੰਜਾਬ ਦੇ ਲੋਕਾਂ ਨੂੰ ਸਾਡਾ ਸਿਰ ਤੇ ਸਾਡੀਆਂ ਜੁੱਤੀਆਂ ਯਾਰ ਐਡੇ ਅਉਧੇ ਤਗੜੇ ਰਹਿ ਜਾਂ ਨਵਜੋਤ ਸਿੰਘ ਸਿੱਧੂ ਹੁਣ ਯੱਕ ਦਾ ਵੀ ਠੰਡਾ ਪੈ ਜਾਣਾ ਯੱਕ ਦਾ ਵੀ ਗਰਮ ਹੋ ਜਾਣਾ ਅਸਲ ਦੇ ਵਿੱਚ ਮੈਂ ਤਾਂ ਹੁਣ ਰਾਹੁਲ ਗਾਂਧੀ ਨੂੰ ਕਹਿਣਾ ਚਾਹੂੰਗਾ ਕਿ ਯਾਰ ਕੋਈ ਨਵਜੋਤ ਸਿੰਘ ਸਿੱਧੂ ਨੂੰ ਕੋਈ ਤਗੜਾ ਜਿਹਾ ਅਉਧਾ ਦੇ ਦਿਓ ਕੋਈ ਮਹੀਨਾ 10 ਮਹੀਨੇ ਚੁੱਪ ਰਹਿ ਜੂਗਾ ਫਿਰ ਜਦੋਂ ਉਹਦਾ ਨਾ ਰਿਆ ਉਹ ਇਹਨੇ ਉਦੋਂ ਹੀ ਬੋਲਣਾ ਸਟਾਰਟ ਕਰ ਦੇਣਾ ਜਦੋਂ ਥੋੜਾ ਹੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਬਣਿਆ ਉਦੋਂ ਉਸੇ ਦੇ ਵਿਰੁੱਧ ਤੂੰ ਆ ਗਿਆ ਕੈਪਟਨ ਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ ਉਹਨੇ ਤੈਨੂੰ ਬਿਜਲੀ ਮੰਤਰੀ ਬਣਾਇਆ ਉਦੋਂ ਤੂੰ ਅਸਤੀਫਾ ਦੇਤਾ ਸਾਰੀਆਂ ਚੀਜ਼ਾਂ ਤੋਂ ਦਾ ਤੂੰ ਭਜਦਾ ਰਿਆ ਤੇ ਪੰਜਾਬ ਦਾ ਭਲਾ ਕਿੱਥੋਂ ਆ ਜਾਊਗਾ ਨਾਲੇ ਗੱਲ ਸੁਣੋ ਮੇਰੀ ਤੁਸੀਂ ਕੀ ਕਿਹਾ ਸਿੱਖ ਨਹੀਂ ਮਰਦੇ ਇਹਨਾਂ ਨੂੰ ਅਬਦਾਲੀ ਵਰਗੇ ਮਾਰਨਾ ਏ ਫਲਾਨੇ ਮਾਰਨਾ ਏ ਧੌਂਕੇ ਮਾਰਨਾ ਏ ਉਹ ਸ਼ਰਮ ਕਰੋ ਯਾਰ ਗੱਲ ਨਾਰੇ ਨਵਜੋਤ ਸਿੰਘ ਸਿੱਧੂ ਪੰਜਾਬ ਦੀ ਇੰਨੀ ਗੱਲ ਨਾ ਕਰਿਆ ਕਰ ਜੇਕਰ ਪੰਜਾਬ ਦੀ ਗੱਲ ਕਰਦੇ ਤਾਂ ਕਿੱਦੇ ਦੀ ਤੂੰ ਪਾਰਟੀ ਆਪਦੀ ਬਣਾ ਲੈਂਦਾ ਤੇ ਪਾਰਟੀ ਬਣਾ ਕੇ ਤੂੰ ਭਾਈ ਸਾਹਿਬ ਆਪ ਦਾ ਕੋਈ ਨਾ ਕੋਈ ਜਿਹੜਾ ਪੰਜਾਬ ਦਾ ਭਲਾ ਕਰ ਦੇਣਾ ਸੀ ਪਰ ਜਦੋਂ ਵੀ ਤੈਨੂੰ ਪਾਰਟੀ ਤੋਂ ਕਿਸੇ ਨੇ ਅਹੁਦੇ ਤੋਂ ਲਾਇਆ ਤੇ ਤੂੰ ਕੁਝ ਨਹੀਂ ਕੀਤਾ ਐਵੇਂ ਮੈਂ ਕਹਿਣਾ ਛੱਜ ਬੋਲੇ ਪਰੇਸ਼ਾਨੀ ਨਾ ਬੋਲੇ ਜੇਕਰ ਤੂੰ ਛੱਡ ਪਰੇ ਭਗਵੰਤ ਮਾਨ ਨੂੰ ਛੱਡ ਚਰਨਜੀਤ ਸਿੰਘ ਤੰਨੀ ਨੂੰ ਛੱਡ ਕੈਪਟਨ ਮਰਿੰਦਰ ਸਿੰਘ ਨੂੰ ਅੱਜੋਂ ਤੋਂ ਫਿਰ ਕਹੀ ਆ ਨਾ ਕਿ ਬਾਦਲ ਕੈਪਟਨ ਆਏ ਆ ਬਾਬਲਾ ਨੇ ਐ ਕੀਤਾ ਬਾਦਲਾ ਨੇ ਉਹ ਕੀਤਾ ਜਿਹੜੇ ਵਿਕਰਮਜੀਤ ਮਜੀਠੀਏ ਨੂੰ ਤੂੰ ਸ਼ੂਬ ਸ਼ੂਬ ਕਰਦਾ ਸੀ ਉਹਨੂੰ ਤੂੰ ਜਾ ਕੇ ਜੱਫੀਆਂ ਪਾਈਆਂ ਆ ਇਹ ਕੀ ਮਤਲਬ ਸਟੈਂਡ ਵੀ ਹੋਵੇ ਨਾ ਫਿਰ ਬੰਦੇ ਦੇ ਤਾਂ ਹੀ ਤਾਂ ਕਹਿਣਾ ਸਾਈਕਲ ਦਾ ਵੀ ਸਟੈਂਡ ਹੁੰਦਾ ਪਰ ਨਵਜੋਤ ਸਿੰਘ ਸਿੱਧੂ ਤੇਰਾ ਕੋਈ ਸਟੈਂਡ ਨਹੀਂਗਾ ਆਪਦਾ ਸਟੈਂਡ ਬਣਵਾ ਪਹਿਲਾਂ ਫਿਰ ਪਤਾ ਲੱਗੂਗਾ ਮੈਂ ਤਾਂ ਅਕਸਰ ਵੇਖ-ਵੇਖ ਕੇ ਹੈਰਾਨ ਹੁੰਦਾ ਰਹਿਣਾ ਕਿ ਆ ਅੱਜ ਆਏ ਆ ਝਾੜੂ ਵਾਲਿਆਂ ਨੂੰ ਪਰੇ ਕਰ ਪਰੇ ਰਹਿ ਕੇ ਇੱਕ ਪਾਸੇ ਰਹਿ ਕੇ ਤੈਨੂੰ ਕਿੰਨਾ ਚਿਰ ਹੋ ਗਿਆ ਰਾਜਨੀਤੀ ਦੇ ਵਿੱਚ ਤੇਰੇ ਹਲਕੇ ਦੇ ਵਿੱਚ ਤੂੰ ਕੀ ਫ੍ਰੀ ਹਸਪੀਟਲ ਬਣਾਤੇ ਆ ਉਹ ਮਸ਼ੀਨਾ ਤੂੰ ਸਰਕਾਰੀ ਹਸਪੀਟਲਾਂ ਚ ਆਦੇ ਹੱਥ ਕੇ ਜਪੂਰੀਆਂ ਕਰਾਤੀਆਂ ਸੀ ਜਿਹੜੀਆਂ ਪ੍ਰਾਈਵੇਟਾਂ ਦੇ ਵਿੱਚ ਹੁੰਦੀਆਂ ਸੀ ਜਵਾਬ ਦੇਈ ਇਹਦਾ ਮੜਾ ਜਾ ਹੁਣ ਐਵੇਂ ਗੱਲਾਂ ਕਰਨ ਦੇ ਨਾਲ ਭਾਸ਼ਣ ਦਿੱਤੇ ਆ ਕੱਲੇ ਬਸ ਜਿਵੇਂ ਕਹੇ ਤੈਨੂੰ ਕੁਰਸੀ ਚਾਹੀਦੀ ਆ ਉਹ ਕੱਲੀ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਆ ਹੋਰ ਤੈਨੂੰ ਕੋਈ ਪੰਜਾਬ ਦੇ ਲੋਕਾਂ ਦਾ ਫਿਕਰਫਕਰ ਨਹੀਂਗਾ ਕਦੇ ਆਖੇ ਬੱਕਰੀਆਂ ਚੋਲੀਆਂ ਕਦੇ ਐ ਕਰ ਲਿਆ ਓਟੂ ਆਪਦਿਆਂ ਨੂੰ ਕਹੀ ਜਾਂਦਾ ਤੂੰ ਉਹਨਾਂ ਦੇ ਨਾਲ ਰੁੱਸਦਾ ਰਿਆ ਤੂੰ ਹੀ ਉਹਨਾਂ ਤੋਂ ਪਾਸੇ ਹੁੰਦਾ ਰਿਆ ਰੌਲਾ ਕੀ ਇੱਥੋਂ ਪਤਾ ਲੱਗਦਾ ਕਿ ਤੇਰੀ ਲੜਾਈ ਸਿਰਫ ਕੁਰਸੀ ਦੇ ਨਾਲ ਆ ਜੇਕਰ ਅੱਜ ਇੱਕ ਗੱਲ ਯਾਦ ਰੱਖੋ ਕਿ ਅੱਜ ਨਵਜੋਤ ਸਿੰਘ ਸਿੱਧੂ ਕੋਲ ਪਾਵਰ ਹੈਣੀਗੀ ਹੈਗੀ ਆ ਕਿ ਰਾਹੁਲ ਗਾਂਧੀ ਦੇ ਨਾਲ ਹੱਥ ਨਹੀਂ ਮਿਲਦਾ ਮਿਲਦਾ ਲੈ ਜਾ ਛੱਡ ਮੇਰੇ ਕੋਲ ਤੇਰੇ ਜਿੰਨੀ ਪਾਵਰ ਹੁੰਦੀ ਲੈ ਮੈਂ ਲੋਕਾਂ ਦੇ ਵਿੱਚ ਐਲਾਨ ਕਰਦਾ ਮੈਨੂੰ ਤੁਸੀਂ ਕਹਿੰਦੇ ਜਿਵੇਂ ਫਿਰਦੇ ਸੀ ਭਲਾ ਚੌਂਗ 'ਚ ਖੜਕੇ ਗੋਲੀ ਮਾਰ ਦਿੰਦੇ ਮੈਂ ਜੇਕਰ ਤਿੰਨ ਹਲਕਿਆਂ ਦੇ ਵਿੱਚੋਂ ਚਿੱਟੇ ਦਾ ਨਾਮੋ ਨਿਸ਼ਾਨਾ ਬੰਦ ਕਰਾ ਦਿੰਦਾ